ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋਰਕਾਸਟ ਤੇ ਸਵਾਗਤ ਕਰਦੇ ਹਾਂ। ਸਿਰ ਤੋਂ ਜੁੜ ਕੇ ਚੱਲਦਾ ਫਿਰ ਤੋਂ ਪਰਮਾਤਮਾ ਨੂੰ ਬਹੁਤ ਬਹੁਤ ਤਰੱਕੀ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਮੌਸਮ ਬਾਰੇ, ਕਿਉਂਕਿ ਬਹੁਤ ਟਾਈਮ ਤੋਂ ਜੋ ਕਿ ਮੌਸਮ ਦੀ ਵੀਡੀਓ ਨਹੀਂ ਬਣਾ ਸਕੇ। ਤੇ ਗੱਲ ਕਰਦੇ ਹਾਂ ਅੱਜ ਅਸੀਂ ਜੋ ਕਿ ਅੱਜ ਤੁਹਾਨੂੰ ਪਤਾ ਹੀ ਹੈ ਕਿ ਹੁਣ ਜੋ ਕਿ ਤਾਪਮਾਨ ਵਧਣੇ ਸ਼ੁਰੂ ਹੋ ਗਏ ਨੇ। ਸੋ ਦੁਪਹਿਰ ਵੇਲੇ ਜਦੋਂ ਵੀ ਗਰਜ ਚਮਕ ਵਾਲੇ, ਜਦੋਂ ਵੀ ਦੁਪਹਿਰ ਵੇਲੇ ਤੱਕ ਧੁੱਪ ਲੱਗਦੀ ਤਾਂ ਕਿਸੇ ਇਲਾਕੇ ਵਿੱਚ ਨਮੀ ਦੀ ਮਾਤਰਾ ਜ਼ਿਆਦਾ ਹੋ ਜਾਂਦੀ ਹੈ, ਤਾਂ ਉਸ ਤੋਂ ਬਾਅਦ 'ਚ ਗਰਜ ਚਮਕ ਵਾਲੇ ਬੱਦਲ ਬਣਦੇ ਨੇ। ਇਸ ਨਾਲ ਹਨੇਰੀ, ਮੀਂਹ, ਕਿਤੇ ਕਿਤੇ ਝੱਖੜ, ਕਿਤੇ ਕਿਤੇ ਬਿਜਲੀ ਗਰਜ ਲਿਸ਼ਕ ਨਾਲ ਮੀਂਹ ਹਲਕਾ ਦਰਮਿਆਨਾ, ਕਿਤੇ ਕਿਤੇ ਤੇਜ਼ ਝੱਟ, ਤਕੜੀ ਝੱਟ ਜਾਂ ਕਿਤੇ ਕਿਤੇ ਦਰਮਿਆਨ ਗੜੇਮਾਰੀ ਵੀ ਹੋ ਜਾਂਦੀ ਹੈ। ਸੋ ਇਹ ਸਭ ਕੁਝ ਲਗਭਗ ਜੋ ਕਿ ਪ੍ਰੀ mansoon ਸੀਜ਼ਨ ਦੇ ਵਿੱਚ ਹੁੰਦਾ। ਸੋ ਜੋ ਕਿ ਅੱਜ ਜੋ ਕਿ ਦੁਪਹਿਰ ਵੇਲੇ ਬੱਦਲ ਬਣਿਆ, ਅੱਜ ਨਹੀਂ ਕੱਲ੍ਹ ਦੁਪਹਿਰ ਵੇਲੇ ਬੱਦਲ ਬਣਿਆ, ਜਿਸ ਨੇ ਉੱਤੇ ਰਾਜਸਥਾਨ ਵਿੱਚ ਮੀਂਹ ਗੜੇਮਾਰੀ ਕੀਤੀ ਅਤੇ ਅੱਜ ਉਹੀ ਬੱਦਲ ਲਗਭਗ ਹੁਣ ਇਸ ਵੇਲੇ ਜੋ ਕਿ Mohali, S S P S Nagar ਅਤੇ ਨਵਾਂ ਸ਼ਹਿਰ ਇਲਾਕਿਆਂ ਵਿੱਚ ਮੀਂਹ ਅਤੇ ਗੜੇਮਾਰੀ ਕਰ ਰਿਹਾ ਅਤੇ ਜੋ ਕਿ ਹਵਾਵਾਂ ਲਗਭਗ ਸਾਰੇ ਜੋ ਕਿ ਇੱਧਰ ਆਪਣੇ ਭਾਰਤ ਵੱਲ ਪਹੁੰਚੀਆਂ ਨੇ। ਇਸ ਨਾਲ ਜੋ ਕਿ ਗਰਮੀ ਤੋਂ ਥੋੜ੍ਹੀ ਰਾਹਤ ਮਿਲੀ ਹੈ ਅਤੇ ਹੁਣ ਜੋ ਕਿ ਲਗਭਗ ਆਉਂਦੀ ਦੋ ਤਿੰਨ ਦਿਨਾਂ ਤੱਕ ਜੋ ਕਿ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ। ਉਸ ਤੋਂ ਬਾਅਦ 'ਚ ਜੋ ਕਿ ਉੱਨੀ ਤਰੀਕ ਤੋਂ ਜੋ ਕਿ ਮੌਸਮ ਵਿੱਚ ਗੜਬੜ ਹੋਣ ਦੇ ਆਸਾਰ ਨੇ, ਕਿਉਂਕਿ ਇੱਕ ਪੱਛਮੀ ਸਿਸਟਮ ਜੋ ਕਿ ਆਉਂਦਾ ਜਾਪ ਰਿਹਾ, ਜਿਸ ਦਾ ਜੋ ਕਿ ਮੇਨ ਪ੍ਰਭਾਵ ਪਹਾੜੀ ਇਲਾਕਿਆਂ 'ਤੇ ਮੈਦਾਨੀ ਇਲਾਕਿਆਂ ਵਿੱਚ ਦੇਖਣ ਨੂੰ ਮਿਲੇਗਾ। ਇਸ ਦੀ ਲਗਭਗ ਅਪਡੇਟ ਲਗਭਗ ਅਸੀਂ ਅਠਾਰਾਂ ਦੇ ਲਾਗੇ ਜਾਣੀ ਸਾਂਝੀ ਕਰਾਂਗੇ ਕਿ ਕਿੰਨਾ ਜੋ ਕਿ ਉਹ ਵੀਕ ਹੈ ਜਾਂ ਕਿੰਨਾ ਸਟਰੋਂਗ ਹੈ। ਸੋ ਜੋ ਕਿ ਹੁਣ loo ਚੱਲ ਰਹੀ ਲਗਭਗ ਦੂਸਰਾ ਦੌਰ ਆਖਰੀ, ਉਸ ਤੋਂ ਬਾਅਦ ਜੂਨ ਵਿੱਚ ਮੀਂਹਾਂ ਦੌਰ ਵਿੱਚ ਵਾਧਾ ਹੋਵੇਗਾ, ਕਿਉਂਕਿ mansoon ਵਿੱਚ ਹੁਣ ਜਲਦੀ ਜਲਦੀ ਜੋ ਕਿ ਬੰਗਾਲ ਦੀ ਖਾੜੀ ਤੱਕ ਪਹੁੰਚ ਚੁੱਕੀ ਹੈ, ਹੌਲੀ ਹੌਲੀ ਲਗਭਗ ਮੱਧ ਭਾਰਤ ਨੂੰ ਕਰਦੀ ਹੋਈ ਆਪਣੇ ਉੱਤਰ ਭਾਰਤ ਤੱਕ ਪਹੁੰਚ ਜਾਵੇਗੀ। ਇਸ ਨਾਲ ਮੀਂਹਾਂ ਵਿੱਚ ਭਾਰੀ ਕਿ ਭਾਰੀ ਮੀਂਹ ਦੇਖੇ ਜਾਣਗੇ। ਇਸ ਸਾਲ ਜੋ ਕਿ mansoon ਬਹੁਤ ਵਧੀਆ ਰਹੇਗੀ, ਕਿਉਂਕਿ ਇਸ ਸਾਲ ਜੋ ਕਿ ਬੰਗਾਲ ਦੀ ਖਾੜੀ ਅਤੇ ਅਰਬ ਸਾਗਰ ਵਿੱਚ ਐਮ ਜੀ ਓ ਦਾਖਲ ਹੋ ਰਹੀ ਹੈ ਅਤੇ ਹਿੰਦ ਮਹਾਂਸਾਗਰ ਵਿੱਚ ਐਮ ਜੀ ਓ ਦਾਖਲ ਹੋ ਰਹੀ ਹੈ। ਸੋ ਦੋਨੇ ਪ੍ਰਣਾਲੀਆਂ ਵਿੱਚ mansoon ਦੇ ਐਕਟਿਵ ਹੋਣ ਨਾਲ ਜੋ ਕਿ ਵਧੀਆ ਸਿਸਟਮ ਬਣਨਗੇ, ਜਿਸ ਨਾਲ ਵਧੀਆ ਮੀਂਹ ਦੇ ਵਿੱਚ ਹਾਂ ਜੋ ਕਿ ਹੜ੍ਹਾਂ ਵਰਗੇ ਹਾਲਾਤ ਪੈਦਾ ਕਰ ਸਕਦੇ ਨੇ। ਸੋ ਬਾਕੀ ਕਰਦੇ ਰਹਾਂਗੇ ਅਪਡੇਟ ਕਦੋਂ ਕਦੋਂ ਮੀਂਹ ਹੈ ਅਤੇ ਕਦੋਂ ਕਦੋਂ ਜੋ ਕਿ ਠੀਕ ਠਾਕ ਮੌਸਮ ਹੈ। ਅਤੇ ਲਗਭਗ ਹੁਣ ਜੋ ਕਿ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ। ਸਵੇਰ ਨੂੰ ਦੇਖਦੇ ਜਦੋਂ ਵੀ ਦੁਪਹਿਰ ਵੇਲੇ ਤੱਕ ਧੁੱਪ ਲੱਗਦੀ ਹੈ ਤਾਂ ਉਸ ਤੋਂ ਬਾਅਦ ਗਰਜ ਚਮਕ ਵਾਲੇ ਬੱਦਲ ਬਣਦੇ ਨੇ ਅਤੇ ਫਿਰ ਜੋ ਕਿ ਮੀਂਹ ਦੇ ਆਸਾਰ ਬਣਦੇ ਨੇ। ਬਾਕੀ ਕਰਦੇ ਰਹਾਂਗੇ ਅਪਡੇਟ ਮੌਸਮ ਬਾਰੇ। ਧੰਨਵਾਦ, ਜੁੜੇ ਰਹੋ।